ਬਹੁਤ ਹੀ ਖੁਸ਼ੀ ਵਾਲੀ ਖਬਰ ਹੈ ਕਿ ਸ਼ਿਵਾਲਿਕ ਸ਼ੂਟਿੰਗ ਵਾਲੀਬਾਲ ਕਲੱਬ ਰੋਪੜ ਵੱਲੋਂ ਇੱਕ ਵਾਲੀਬਾਲ ਕੱਚੀ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ ਚੌਥੀ ਰੋਪੜ ਵਿਖੇ, ਜਿਸ ਦਾ ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਜੋ ਕਿ ਰੋਪੜ ਦੇ ਵਿਧਾਇਕ ਦਿਨੇਸ਼ ਚੱਢਾ ਵੱਲੋਂ ਜਿਹੜਾ ਅੱਜ ਰਿਲੀਜ਼ ਕੀਤਾ ਗਿਆ। ਉਹਨਾਂ ਦੇ ਸਾਥੀ ਇਸ ਟਾਈਮ ਮੌਜੂਦ ਸੀ ਤੇ ਜੋ ਵੀ ਇਸ ਕਲੱਬ ਨੂੰ, ਇਸ ਪ੍ਰੋਗਰਾਮ ਨੂੰ ਕਰਾ ਰਹੇ ਨੇ, ਉਹ ਸਾਰੇ ਨਾਲ ਸੀਗੇ। ਤੇ ਗੱਲਬਾਤ ਕਰਾਂਗੇ ਹੁਣ ਅਸੀਂ। ਪਹਿਲਾਂ ਤਾਂ ਅਸੀਂ ਹੁਣ ਗੱਲਬਾਤ ਕਰਨ ਜਾ ਰਹੇ ਹਾਂ ਜੀ ਰੋਪੜ ਦੇ ਵਿਧਾਇਕ ਦਿਨੇਸ਼ ਚੱਢਾ ਜੀ ਨਾਲ, ਜਿਨ੍ਹਾਂ ਨੇ ਇਹ ਪੋਸਟਰ ਰਿਲੀਜ਼ ਕੀਤਾ ਤੇ ਇਸ ਦੀ ਸ਼ੁਰੂਆਤ ਕੀਤੀ ਹੈ। ਚੱਢਾ ਜੀ, ਬਹੁਤ ਬਹੁਤ ਵਧਾਈ ਜੀ ਪਹਿਲਾਂ ਤਾਂ ਟੀਮ ਨੂੰ ਦਿਓ ਜੀ।
ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ, ਜਿਹੜੀ ਕਿ ਐਡਾ ਵੱਡਾ ਇਵੈਂਟ ਰੋਪੜ ਸ਼ਹਿਰ ਦੇ ਵਿੱਚ ਕਰਾ ਰਹੀ ਹੈ, ਜਿਹੜਾ ਕਿ ਮੁਲਕ ਦਾ ਸਭ ਤੋਂ ਵੱਡਾ ਇਵੈਂਟ ਆਪਾਂ ਇਹਨੂੰ ਕਹਿ ਸਕਦੇ ਹਾਂ ਵਾਲੀਬਾਲ ਸ਼ੂਟਿੰਗ ਦਾ। ਸੋ ਸਾਰੀ ਟੀਮ ਨੂੰ ਇਸ ਚੀਜ਼ ਲਈ ਬਹੁਤ ਬਹੁਤ ਮੁਬਾਰਕਬਾਦ।
ਬਿਲਕੁਲ, ਅਸੀਂ ਦੇਖ ਪਾ ਰਹੇ ਹਾਂ ਕਿ ਜਿਹੜਾ ਇਹ ਪ੍ਰੋਗਰਾਮ 29 ਮਾਰਚ ਨੂੰ ਜਿਹੜਾ ਕਾਲਜ ਗਰਾਊਂਡ ਦੇ ਵਿੱਚ ਕੀਤਾ ਜਾ ਰਿਹਾ ਹੈ, ਤੇ ਤੁਹਾਡੇ ਵੱਲੋਂ ਕਿਵੇਂ ਦਾ ਸਹਿਯੋਗ ਰਹੇਗਾ ਜੀ?
ਮੈਂ ਤਾਂ ਇਹਨਾਂ ਦਾ ਮੈਂਬਰ ਹਾਂ ਜੀ ਟੀਮ ਦਾ। ਬਤੌਰ ਮੈਂਬਰ ਮੈਨੂੰ ਜੋ ਵੀ ਇਹਨਾਂ ਨੇ ਹੁਕਮ ਲਾਣਾ, ਮੈਂ ਇਹਨਾਂ ਦੇ ਨਾਲ ਹਾਂ ਹਰ ਤਰ੍ਹਾਂ ਦੇ ਨਾਲ, ਤੇ ਵਿੱਤੀ ਤੌਰ ਤੇ ਵੀ ਹਰ ਤਰ੍ਹਾਂ ਦੇ ਨਾਲ ਜੋ ਜੋ ਇਹ ਹੁਕਮ ਲਾਉਂਗੇ, ਕਿਉਂਕਿ ਜੇ ਸ਼ਹਿਰ ਦੇ ਵਿੱਚ ਐਡਾ ਵੱਡਾ ਇਵੈਂਟ ਕਰਾ ਰਿਹਾ ਤਾਂ ਉਹਨੂੰ ਸਪੋਰਟ ਕਰਨਾ ਸਾਡੀ ਡਿਊਟੀ ਹੈ, ਜ਼ਿੰਮੇਵਾਰੀ ਹੈ। ਇਹਨਾਂ ਦਾ ਇੱਕ ਮੈਂਬਰ ਹੋਣ ਦੇ ਨਾਤੇ ਮੈਂ ਇਹਨਾਂ ਦੇ ਨਾਲ ਖੜ੍ਹਾ।
ਪ੍ਰਸ਼ਾਸਨ ਦਾ ਵੀ ਸਹਿਯੋਗ ਰਹੇਗਾ ਇਹਦੇ 'ਚ?
ਬਿਲਕੁਲ ਜੀ, ਪ੍ਰਸ਼ਾਸਨ ਹੈ ਹੀ ਇਹਨਾਂ ਕੰਮਾਂ ਲਈ ਹੈ। ਜੇ ਇਹਨਾਂ ਕੰਮਾਂ ਲਈ ਪ੍ਰਸ਼ਾਸਨ ਦਾ ਸਹਿਯੋਗ ਨਹੀਂ ਹੋਣਾ ਤਾਂ ਹੋਰ ਕਿਸ ਕੰਮ ਲਈ ਹੋਣਾ? ਐਡਾ ਵਧੀਆ ਉਪਰਾਲਾ ਕਰ ਰਹੇ ਨੇ। ਸੋ ਗਵਰਨਮੈਂਟ ਦਾ, ਪ੍ਰਸ਼ਾਸਨ ਦਾ, ਸਾਡਾ ਨਿੱਜੀ ਤੌਰ ਤੇ ਹਰ ਤਰ੍ਹਾਂ ਦਾ ਸਹਿਯੋਗ ਇਹਨਾਂ ਦੇ ਨਾਲ ਹੈ। ਮੈਂ ਤਾਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਐਡਾ ਵੱਡਾ ਇਵੈਂਟ ਸਾਡੇ ਸ਼ਹਿਰ ਦੇ ਵਿੱਚ ਹੋ ਰਿਹਾ, ਸਾਰਿਆਂ ਨੂੰ ਇਹਦੇ 'ਚ ਹਿੱਸਾ ਲੈਣਾ ਚਾਹੀਦਾ।
ਹੋਲੇ ਮਹੱਲੇ ਦਾ ਜਿਹੜਾ ਤਿਉਹਾਰ ਸ਼ੁਰੂ ਹੋਣ ਜਾ ਰਿਹਾ ਤੇ ਇਹ ਕਾਫੀ ਵੱਡੇ ਵੱਡੇ ਪੋਸਟਰ, ਵੀਡੀਓਜ਼ ਰਿਲੀਜ਼ ਹੋ ਰਹੀਆਂ ਕਿ ਪਹਿਲਾਂ ਵੱਲੋਂ ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਪ੍ਰਸ਼ਾਸਨ ਵੱਲੋਂ ਸਖਤੀ ਕੀਤੀ ਗਈ ਹੈ, ਕਿਵੇਂ ਦੇਖਦੇ ਹੋ ਉਸ ਨੂੰ?
ਤੇ ਪ੍ਰਸ਼ਾਸਨ ਜਿਹੜੀ ਆਪਣੀ ਜ਼ਿੰਮੇਵਾਰੀ ਹੈ, ਇਸ ਜਿਹੜਾ ਇਸ ਤਿਉਹਾਰ ਨੂੰ ਵਧੀਆ ਤਰੀਕੇ ਨਾਲ ਨੇਪਰੇ ਚਾੜ੍ਹਨ ਦੇ ਲਈ ਉਹ ਬਖੂਬੀ ਨਿਭਾ ਰਿਹਾ, ਤਾਂ ਕਿ ਲੋਕ ਆਪਣੀ ਸ਼ਰਧਾ ਦੇ ਨਾਲ ਆਉਂਦੇ ਨੇ। ਸੋ ਉੱਥੇ ਜਿਹੜੀ ਮੈਨੇਜਮੈਂਟ ਹੈ ਉਹ ਵਧੀਆ ਰਵੇ, ਪਰਪੱਕ ਰਵੇ, ਕੋਈ ਕਮੀ ਪੇਸ਼ੀ ਨਾ ਰਵੇ। ਇਸ ਲਈ ਪ੍ਰਸ਼ਾਸਨ ਨੂੰ ਜਿੱਥੇ ਬੰਦੋਬਸਤ ਵੀ ਕਰਨੇ ਪੈਂਦੇ ਹੈ, ਜੇ ਕੋਈ ਰੂਲਸ ਵਾਇਲੇਟ ਕਰਦਾ ਉਹਨਾਂ ਸਖਤੀ ਵੀ ਕਰਨੀ ਪੈਂਦੀ ਹੈ। ਸੋ ਸਿਵਲ ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ ਦਿਨ ਰਾਤ ਉਸ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਵਿੱਚ ਲੱਗਿਆ ਹੋਇਆ।
ਇਹ ਚਾਹੁੰਦੇ ਆ ਕਿ ਅੱਜ ਤੱਕ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਸੀ, ਰੱਜ ਕੇ ਧੱਜੀਆਂ ਉਡਾਈ ਜਾਂਦੀਆਂ ਸੀ, ਲੇਕਿਨ ਇਸ ਵਾਰੀ ਪ੍ਰਸ਼ਾਸਨ ਨੇ ਬੜੇ ਸਖਤ ਪ੍ਰਬੰਧ, ਹੋ ਸਕਦਾ ਆਮ ਆਦਮੀ ਪਾਰਟੀ ਦੇ ਚੱਲਦਿਆਂ ਹੋਏ ਆ, ਤੇ ਉਹਨਾਂ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਸਾਰੇ ਪਾਸੇ।
ਹਾਂਜੀ, ਦੇਖੋ, ਜੋ ਲੋਕਾਂ ਦੀਆਂ ਆਸਾਂ ਉਮੀਦਾਂ ਨੇ ਉਹਦੇ ਤੇ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਸਾਰਾ ਪ੍ਰਸ਼ਾਸਨ ਜਿਹੜਾ ਉਹ ਖਰਾ ਉਤਰਨ ਦੀ ਕੋਸ਼ਿਸ਼ ਕਰ ਰਿਹਾ। ਜਦੋਂ ਚੰਗਾ ਕੰਮ ਹੁੰਦਾ ਹੈ ਤਾਂ ਲੋਕ ਉਹਦੀ ਪ੍ਰਸ਼ੰਸਾ ਫਿਰ ਕਰਦੇ ਹੈ। ਸੋ ਜੇ ਤੁਹਾਡੇ ਤੱਕ ਪ੍ਰਸ਼ੰਸਾ ਪੁੱਜੀ ਹੈ, ਇਹਦੀ ਸਾਨੂੰ ਵੀ ਤਸੱਲੀ ਹੈ ਕਿ ਗਰਾਊਂਡ ਦੇ ਉੱਪਰ ਜਿਹੜੇ ਆਪਣੇ ਅਫੀਸਰ ਨੇ ਉਹ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਆਪਣੀ ਡਿਊਟੀ ਬਖੂਬੀ ਨਿਭਾ ਰਹੇ ਨੇ।
ਬਹੁਤ ਧੰਨਵਾਦ ਜੀ। ਹਾਂਜੀ ਕੋਚ ਸਾਹਿਬ, ਅੱਜ ਦਾ ਜਿਹੜਾ ਵਾਲੀਬਾਲ ਦਾ ਜਿਹੜਾ ਇਹਦੇ ਬਾਰੇ ਦੋ ਸ਼ਬਦ।
ਇਹਦੇ ਬਾਰੇ ਮੈਂ ਤਾਂ ਐਕਸਪ੍ਰੈਸ ਨਹੀਂ ਕਰ ਸਕਦਾ। ਜਿਹੜੀ ਇਹ ਵਾਲੀਬਾਲ ਟੀਮਸ ਹੈ, ਖਾਸ ਕਰਕੇ ਸਾਡਾ ਬੱਚਾ ਟੰਡਨ ਹਿੰਮਤ ਹੈ, ਇਹਨੇ ਬਹੁਤ ਹੀ ਕ੍ਰੀਏਟਿਵ ਵਰਕ ਕੀਤਾ ਹੈ ਤੇ ਰੋਪੜਸ ਨੂੰ ਸੁਰਖੀਆਂ ਦੇ ਵਿੱਚ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਇਸ ਟੂਰਨਾਮੈਂਟ ਕਰਕੇ ਆਣਗੇ ਤੇ ਉਹ ਸਾਰੇ ਵਧਾਈ ਦੇ ਪਾਤਰ ਹੈ। ਮੇਰੇ ਵੱਲੋਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬੈਸਟ ਕੰਪਲੀਮੈਂਟਸ, ਔਰ ਜੋ ਵੀ ਮੇਰੀ ਗਾਈਡੈਂਸ ਬਣਦੀ ਉਹ ਮੈਂ ਇਹਨਾਂ ਨੂੰ ਪ੍ਰੋਵਾਈਡ ਕਰਾਂਗਾ ਤਾਂ ਕਿ ਕੋਈ ਇਹਦੇ ਵਿੱਚ ਕਮੀ ਪੇਸ਼ੀ, ਜਿਹੜੇ ਸਾਡੇ ਮਹਿਮਾਨ ਆਣਗੇ ਨੈਸ਼ਨਲ ਲੈਵਲ ਤੋਂ, ਉਹ ਇੱਕ ਅੱਛਾ ਮੈਸੇਜ ਲੈ ਕੇ ਰੋਪੜ ਦਾ ਵਾਪਸ ਜਾਣ ਤੇ ਬੜੀ ਖੁਸ਼ੀ ਹੈ ਕਿ ਰੋਪੜ ਸਾਡਾ ਇੱਕ ਨੈਸ਼ਨਲ ਮੈਪ ਤੇ ਸ਼ਾਈਨ ਕਰੇ।
ਬਿਲਕੁਲ ਜੀ, ਅਸੀਂ ਹਿੰਮਤ ਟੰਡਨ ਜੀ ਨੂੰ ਵਧਾਈ ਦਿੰਦੇ ਹਾਂ ਆਪਣੇ ਚੈਨਲ ਵੱਲੋਂ ਵੀ ਤੇ ਆਪਣੀ ਟੀਮ ਵੱਲੋਂ ਵੀ। ਹਿੰਮਤ ਜੀ, ਬਹੁਤ ਵੱਡਾ ਉਪਰਾਲਾ ਜਿਹੜਾ ਤੁਸੀਂ ਕਰਿਆ, ਅਸੀਂ ਵੀ ਤੁਹਾਨੂੰ ਐਪਰੀਸ਼ੀਏਟ ਕਰਦੇ ਹਾਂ। ਤੇ ਕਿਵੇਂ ਇਸ ਤੁਹਾਡੇ ਆਇਆ ਵੀ ਤੁਸੀਂ ਇੱਦਾਂ ਦਾ ਕੰਮ?
ਅਸੀਂ ਤਾਂ ਜੀ ਵੈਸੇ ਵੀ ਖੁਦ ਵੀ ਅਸੀਂ ਸਪੋਰਟਸਮੈਨ ਆ, ਅਸੀਂ ਖੇਡਦੇ ਹਾਂ ਜੀ ਵਾਲੀਬਾਲ। ਬਟ ਇਹ ਸੀਗਾ ਵੀ ਅਸੀਂ ਇਸ ਗੇਮ ਦੇ ਵੱਲ ਸਾਡਾ ਕੋਈ ਜ਼ਿਆਦਾ ਰੁਝਾਨ ਹੋਇਆ ਵਾ ਤੇ ਫਿਰ ਸਾਡੇ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਸਾਡੇ ਹਲਕੇ ਦੇ ਵਿਧਾਇਕ ਸ਼੍ਰੀ ਦਿਨੇਸ਼ ਚੱਢਾ ਜੀ ਦਾ, ਇਹਨਾਂ ਦੀ ਰਹਿਨੁਮਾਈ ਹੇਠ ਇਹਨਾਂ ਦੀ ਪੂਰੀ ਹੱਲਾਸ਼ੇਰੀ ਸਾਨੂੰ। ਤੇ ਉਸ ਤੋਂ ਇਲਾਵਾ ਸਾਡੇ ਬਹੁਤ ਸਾਰੇ ਇੱਥੇ ਭਰਾ ਸੱਜਣ ਮਿੱਤਰ ਤੁਸੀਂ ਦੇਖ ਰਹੇ ਆ ਜਿਹੜੇ ਪਹੁੰਚੇ ਹੋਏ, ਇਹਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਸਾਡਾ ਟੂਰਨਾਮੈਂਟ ਸਫਲ ਬਣਾਉਣ ਦੇ ਵਿੱਚ। ਤਾਂ ਇਹ ਹੈ ਜੀ ਵੀ ਆਪਾਂ ਨੂੰ ਵੱਧ ਤੋਂ ਵੱਧ ਮੇਨ ਸਾਡਾ ਮਕਸਦ ਇਹੀ ਹੈ ਕਿ ਜਿਹੜੇ ਬੱਚੇ ਆ ਉਹ ਖੇਡ ਨਾਲ ਜੁੜਨ, ਨਸ਼ਿਆਂ ਤੋਂ ਦੂਰ ਰਹਿਣ ਤੇ ਬਸ ਇਸੀ ਕਰਕੇ ਬਸ ਆਪਾਂ ਖੇਡ ਨੂੰ ਥੋੜਾ ਅੱਗੇ ਲਿਆਉਣ ਦੀ ਸੋਚਿਆ ਤਾਂ ਟੂਰਨਾਮੈਂਟ ਆਪਣੇ ਵੱਲੋਂ ਵਧੀਆ ਕਰਵਾਉਣ ਦੀ ਸੋਚ ਰੱਖੀ ਹੈ ਜੀ।
ਅੱਛਾ, ਮੈਨੂੰ ਤੁਸੀਂ ਲਿਖਿਆ ਵੀ ਚੌਥਾ ਜਿਹੜਾ ਇਹ ਵਾਲੀਬਾਲ ਟੂਰਨਾਮੈਂਟ ਹੈ, ਪਹਿਲੇ ਜਿਹੜੇ ਮੈਚ ਰਹੇ ਆ ਉਹਨਾਂ ਨਾਲੋਂ ਕੁਝ ਵੱਖਰਾ ਇਸ ਵਾਰੀ?
ਹਾਂਜੀ, ਇਸ ਵਾਰੀ ਬਹੁਤ ਵੱਖਰਾ ਜੀ। ਇਸ ਵਾਰੀ ਤਾਂ ਇਹ ਮਤਲਬ ਇੰਡੀਆ ਦੇ ਬਹੁਤ ਵੱਡੇ ਵੱਡੇ ਇਸ ਦੇ ਵਿੱਚ ਮਤਲਬ ਇਨਾਮ ਰੱਖੇ ਗਏ ਨੇ। ਔਰ ਇਸ ਤੋਂ ਇਲਾਵਾ ਇਸ ਟੂਰਨਾਮੈਂਟ ਦੇ ਵਿੱਚ ਹਿੰਦੁਸਤਾਨ ਦੀਆਂ ਜਿਹੜੀਆਂ ਅਕੈਡਮੀਆਂ ਆ ਰਹੀਆਂ, ਉਹ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਦੀ ਇਕੱਠੀਆਂ ਸਾਰੇ ਕਿਤੇ ਪਾਰਟੀਸਪੇਟ ਕਰਿਆ। ਔਰ ਇਸ ਨਾਲੋਂ ਵੱਖਰਾ ਇਹ ਹੈ ਜੀ ਕਿ ਅਕੈਡਮੀਆਂ ਨੂੰ ਤਾਂ ਸਾਰੇ ਹੀ ਕਲੱਬ ਬੁਲਾਉਂਦੇ ਨੇ, ਪਰ ਅਸੀਂ ਇਸ ਦੇ ਵਿੱਚ ਜਿਹੜੀ ਨਿਰੋਲ ਪੰਚਾਇਤੀ ਟੀਮਾਂ ਨੂੰ ਬੁਲਾਇਆ ਨਾ ਜੀ, ਇਸ ਕਰਕੇ ਸਾਡਾ ਟੂਰਨਾਮੈਂਟ ਬਹੁਤ ਚਰਚਾ ਦੇ ਵਿੱਚ ਹੈ। ਤੁਸੀਂ ਸਾਡੇ ਉਹ ਪਿੱਛੇ ਭਰਾ ਆਏ ਹੋਏ ਨੇ ਭਾਗੋ ਮਾਜਰੇ ਤੋਂ, ਇਹ ਵੀ ਬਹੁਤ ਵੱਡੇ ਪਿਛਲੇ ਕਈ ਸਾਲਾਂ ਤੋਂ ਟੂਰਨਾਮੈਂਟ ਕਰਵਾ ਰਹੇ ਨੇ ਤੇ ਇਹ ਵੀ ਮਤਲਬ ਸਾਨੂੰ ਬੜਾ ਸੁਣਨ ਨੂੰ ਵਧੀਆ ਲੱਗਦਾ ਵੀ ਜਿੱਥੇ ਵੀ ਜਾਂਦੇ ਨੇ ਤਾਂ ਉਹ ਰੋਪੜ ਦਾ ਇੱਕ ਟੂਰਨਾਮੈਂਟ ਬਾਰੇ ਜਿੱਥੇ ਵੀ ਹਰ ਪਾਸੇ ਜਾਂਦੇ ਨੇ ਖੇਡਣ, ਤਾਂ ਉਹ ਰੋਪੜ ਦਾ ਇੱਕ ਨਾਮ ਨਾ ਇਸ ਟੂਰਨਾਮੈਂਟ ਕਰਕੇ ਬਹੁਤ ਮਤਲਬ ਹਾਈਲਾਈਟ ਹੋ ਗਿਆ ਕਿ ਇਹ ਟੂਰਨਾਮੈਂਟ ਐਡਾ ਹਾਈਲਾਈਟ ਹੋਇਆ ਵਾ ਹਿੰਦੁਸਤਾਨ ਦੇ ਪੱਧਰ ਤੇ, ਲੋਕਾਂ ਨੂੰ ਬਹੁਤ ਇੰਤਜ਼ਾਰ ਹੈ। ਮੇਰੇ ਕੋਲ ਕੱਲ੍ਹ ਦਿੱਲੀ ਤੋਂ ਵੀ ਕਾਲ ਆਈ ਜੀ, ਦਿੱਲੀ ਤੋਂ ਵੀ ਦਰਸ਼ਕ ਇਸ ਟੂਰਨਾਮੈਂਟ ਨੂੰ ਦੇਖਣ ਆ ਰਹੇ, ਬਹੁਤ ਦੂਰ ਦੂਰ ਤੋਂ ਆ ਰਹੇ ਨੇ ਜੀ।
ਉਸ ਤੋਂ ਬਾਅਦ ਬੰਬੇ ਤੋਂ ਵੀ ਆਉਣੇ ਸ਼ੁਰੂ ਹੋ ਜਾਊਗੇ।
ਬਿਲਕੁਲ ਜੀ, ਬਿਲਕੁਲ।
ਤੇ ਮੈਂ ਚਾਹਾਂਗਾ ਕਿ ਤੁਹਾਡਾ ਜਿਹੜਾ ਅੱਜ ਦਾ ਇਨਵੀਟੇਸ਼ਨ ਕਾਰਡ ਤੁਸੀਂ ਬਣਾਇਆ ਤੇ ਮੈਂ ਦਿਖਾਵਾਂਗਾ ਕਿਸੇ ਪਾਸ ਹੈ ਤਾਂ ਬਿਲਕੁਲ ਇੱਕ ਅਲੱਗ ਤਰੀਕੇ ਦੇ ਨਾਲ, ਸ਼ਾਇਦ ਅਸੀਂ ਨਹੀਂ ਕਦੇ, ਅਸੀਂ ਵੀ ਇੰਨੇ ਦੇਰ ਤੋਂ ਲੋਕਾਂ 'ਚ ਵਿਚਰਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਤੇ ਅਲੱਗ ਜਿਹਾ ਬਣਾਇਆ, ਤੇ ਕਿੱਥੋਂ ਇਹੋ ਜਿਹਾ ਲੱਭ ਲੈਂਦੇ ਆ?
ਐਕਚੁਅਲ ਦੇ ਵਿੱਚ ਕਿਹਾ ਜੀ, ਮੇਰੀ ਜਿਹੜੀ ਇਹ ਸੋਚ ਸੀਗੀ ਵੀ ਲੋਕੀ ਕਾਰਡ ਬਸ ਜਿਸ ਟਾਈਮ ਹੁੰਦਾ ਲੈ ਕੇ ਰੱਖਦੇ ਆ ਤਾਂ ਉਸ ਤੋਂ ਬਾਅਦ ਉਹ ਕਾਰਡ ਨੂੰ ਡਿਸਟਰੋਏ ਕਰ ਦਿੰਦੇ ਕੋਈ ਸਾਂਭ ਕੇ। ਤਾਂ ਮੈਨੂੰ ਇਹ ਸੀਗਾ ਵੀ ਜਿਹੜੇ ਕਾਰਡ ਹੈ ਨਾ ਜੀ, ਇੱਕ ਰਿਲੀਜੀਅਸ ਧਰਮ ਦੇ ਨਾਲ ਹਰ ਧਰਮ ਦੇ ਅਸੀਂ ਕਾਰਡ ਬਣਵਾਏ ਨੇ ਜੀ, ਤਾਂ ਇਸ ਕਾਰਡ ਨੂੰ ਕੋਈ ਬੰਦਾ ਆਪਣੇ ਬਿਲਕੁਲ ਘਰ ਦੇ ਵਿੱਚ ਚੰਗੀ ਤਰ੍ਹਾਂ ਸਾਂਭ ਸੰਭਾਲ ਕਰਕੇ ਰੱਖੇਗਾ ਔਰ ਸਾਡਾ ਥੋੜਾ ਨਿਗਾਹ ਦੇ ਵਿੱਚ ਰਹੇਗਾ ਜੀ ਹਰ ਟਾਈਮ।
ਨਿਗਾਹ ਦੇ ਵਿੱਚ ਰਹੇਗਾ,
ਤਾਂ ਇਹ
ਬਿਲਕੁਲ ਜੀ, ਮੈਂ ਦੇਖ ਰਿਹਾ ਕਿ ਜਿਹੜਾ ਇਹ ਕਾਰਡ ਹੈ, ਜਿਵੇਂ ਅਸੀਂ ਘੜੀ ਤੇ ਬਾਰ-ਬਾਰ ਨਿਗਾਹ ਮਾਰਦੇ ਹਾਂ, ਚੱਲਣ ਲੱਗਿਆ, ਉੱਠਣ ਲੱਗਿਆ, ਬੈਠਣ ਲੱਗਿਆ, ਤਾਂ ਅਸੀਂ ਇਸ ਕਾਰਡ ਵੱਲ ਵੀ ਨਿਗਾਹ ਪੈਂਦੀ ਰਹੀ। ਥੱਲੇ ਜਿਹੜਾ ਚੈਂਪੀਅਨਸ਼ਿਪ ਦਾ ਜਿਹੜਾ ਬਿਲਕੁਲ ਸਾਰਾ ਇਹਨਾਂ ਦਾ ਜਿਹੜਾ ਵੇਰਵਾ ਵੀ ਹੈਗਾ। ਬਹੁਤ ਬਹੁਤ ਵਧਾਈ ਜੀ ਤੁਹਾਨੂੰ, ਤੇ ਅਸੀਂ ਚਾਹਾਂਗੇ ਕਿ ਵੱਧ ਤੋਂ ਵੱਧ। ਹਾਂਜੀ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੇਮੰਤ ਟੰਡਨ ਜੀ ਨੇ ਜਿਹੜਾ ਇਹ ਪ੍ਰੋਗਰਾਮ ਕਰਾ ਰਹੇ ਆ ਚੈਂਪੀਅਨਸ਼ਿਪ ਦਾ, ਇਹਨਾਂ ਨੂੰ ਵਧਾਈ ਆ ਔਰ ਧੰਨਵਾਦ ਆ ਸਾਡੇ ਵਿਧਾਇਕ ਦਿਨੇਸ਼ ਚੱਢਾ ਜੀ ਦਾ ਵੀ ਜਿਹੜੇ ਸਾਡੇ ਸ਼ਹਿਰ ਦੇ ਜਾਂ ਰੋਪੜ ਦੇ ਕੋਈ ਵੀ ਪ੍ਰੋਗਰਾਮ ਹੁੰਦਾ, ਉਹਦੇ 'ਚ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਔਰ ਵਿਸ਼ਵਾਸ ਵੀ ਦਵਾਉਂਦੇ ਆ ਵੀ ਜਿੱਥੇ ਵੀ ਇਹਨਾਂ ਦੀ ਲੋੜ ਹੁੰਦੀ ਆ ਔਰ ਖੜਦੇ ਵੀ ਆ, ਇਕੱਲਾ ਵਿਸ਼ਵਾਸ ਨਹੀਂ ਦਵਾਉਂਦੇ, ਖੜਦੇ ਵੀ ਆ। ਇਸ ਕਰਕੇ ਜਿੱਥੇ ਹੇਮੰਤ ਜੀ ਦੀ ਸਾਰੀ ਟੀਮ ਦਾ ਧੰਨਵਾਦ ਆ ਔਰ ਸ਼ਾਬਾਸ਼ ਆ, ਉੱਥੇ ਸਾਡੇ ਐਮਐਲਏ ਸਾਹਿਬ ਦਾ ਵੀ ਧੰਨਵਾਦ ਆ ਤੇ ਸ਼ਾਬਾਸ਼ ਉਹਨਾਂ ਨੂੰ ਵੀ ਉਹ ਹਮੇਸ਼ਾ ਸਾਰੇ ਸ਼ਹਿਰ ਵਾਸੀ ਦੇ ਨਾਲ ਖੜਦੇ ਆ।
ਪਰ ਅੱਜ ਜਿਵੇਂ ਪੋਸਟਰ ਰਿਲੀਜ਼ਿੰਗ ਦਾ ਪ੍ਰੋਗਰਾਮ ਸੀਗਾ ਤੇ ਮੈਂ ਦੇਖ ਪਾ ਰਿਹਾ ਕਿ ਵੱਖ-ਵੱਖ ਪਾਰਟੀਆਂ ਤੋਂ, ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ, ਸਾਰੇ ਸੰਸਥਾਵਾਂ ਦੇ ਮੈਂਬਰ ਇੱਥੇ ਪਹੁੰਚਣ। ਨਾਲ ਰਜਿੰਦਰ ਸਿੰਘ ਬਿੰਦੀ ਭਾਬਾ ਤੋਂ। ਬਿੰਦੇ ਜੀ, ਕਿਵੇਂ ਕਹੋਗੇ?
ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਵਿੱਚ ਪਹਿਲੀ ਵਾਰ ਪੂਰੇ ਇੰਡੀਆ ਵਿੱਚੋਂ ਕੱਚੀ ਵਾਲੀਬਾਲ, ਜਿਹਨੂੰ ਸ਼ੂਟਿੰਗ ਵੀ ਕਹਿੰਦੇ ਆ, ਖੇਲਣ ਵਾਸਤੇ ਆ ਰਹੇ ਨੇ। ਤੇ ਸਭ ਤੋਂ ਬੜੀ ਗੱਲ ਇਹ ਹੈ ਵੀ ਜਿਹੜੇ ਇਸ ਖੇਡ ਨੂੰ, ਇਸ ਮੇਲਾ ਟਾਈਪ ਗੇਮ ਨੂੰ ਕਰਵਾ ਰਹੇ ਨੇ, ਉਹ ਸਾਡੇ ਵੀਰ ਹੇਮੰਤ ਟੰਡਨ ਜੀ ਨੇ, ਓਬਰਾਏ ਸਾਹਿਬ ਨੇ। ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹੈ ਕਿ ਸਾਨੂੰ ਇਹ ਜਿਹੜੇ ਬੜੇ ਖਿਡਾਰੀਆਂ ਦਾ ਦਰਸ਼ਨ ਕਰਾਉਣਗੇ ਤੇ ਮੈਂ ਇਹਦੇ ਨਾਲ ਇਹ ਸਾਰਿਆਂ ਨੂੰ ਵਧਾਈ ਦਿੰਦਾ ਹੈ ਕਿ ਬਹੁਤ ਬੜੀ ਗੱਲ ਹੈ।
ਬਿਲਕੁਲ ਜੀ, ਇਹ ਸਾਡੇ ਜਿਹੜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਸਪੋਰਟਸਮੈਨ ਜਿਹੜੇ ਇਲਾਕਿਆਂ ਦੇ ਵਿੱਚ ਅੱਜ ਨਸ਼ਾ ਜਿੱਥੇ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ, ਉਸ ਨੂੰ ਠੱਲ ਪਈ ਜਾ ਸਕੇ। ਬੱਚਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਵਾਲੀਬਾਲ ਖੇਲਣ ਦੀ ਜਿਹੜੀ ਹੈ ਉਤਸ਼ਾਹ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਅਸੀਂ ਕਿਸੇ ਵੀ ਪਿੰਡ ਵਿੱਚ ਦੇਖ ਰਹੇ ਹਾਂ, ਕ੍ਰਿਕਟ ਕ੍ਰਿਕਟ ਹੀ ਚੱਲੀ ਜਾ ਰਹੀ ਹੈ, ਪਰ ਲੇਕਿਨ ਹੋਰ ਜਿਹੜੇ ਮੈਚ ਵੱਲ ਘੱਟ ਧਿਆਨ ਦਿੱਤਾ ਜਾ ਰਿਹਾ। ਇਸ ਕਰਕੇ ਅਸੀਂ ਚਾਹਾਂਗੇ ਕਿ ਸਾਰੀਆਂ ਗੇਮਾਂ ਨੂੰ ਬੜਾਵਾ ਮਿਲਣਾ ਚਾਹੀਦਾ। ਵੀਡੀਓ ਨੂੰ ਸਭ ਤੋਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਹਰ ਬੱਚੇ ਤੱਕ, ਹਰ ਬਜ਼ੁਰਗ ਤੱਕ ਇਹ ਪਹੁੰਚ ਸਕੇ। ਧੰਨਵਾਦ ਸਭ ਦਾ।